ਮੇਰਾ ਮਿਸ਼ਨ ਦਲਜੀਤ ਦਰਦ ਹਸੀਬ ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਲਜੀਤ ਮਿਲੂਗਾ ਦਲਜੀਤ ਭਾਜੀ ਮੈਂ ਤੁਹਾਨੂੰ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ ਪਲੀਜ਼ ਮੈਨੂੰ ਮਿਲੋ ਪਲੀਜ਼ ਮੈਂ ਹਰ ਉਪਰਾਲਾ ਕਰ ਲਿਆ ਪਲੀਜ਼ ਭਾਜੀ ਮੈਨੂੰ ਮਿਲੋ ਮੇਰੀ ਜੀ ਨਹੀਂ ਹیثیت ਨਹੀਂ ਹੈਗੀ ਕਿ ਉਹਨਾਂ ਦਾ ਸ਼ੋਅ ਦਾ ਟਿਕਟ ਖਰੀਦ ਸਕਾਂ ਅਗਰ ਮੈਂ ਚੰਡੀਗੜ੍ਹ ਜਾਊਂਗਾ ਜ਼ਰੂਰ ਅਗਰ ਮੇਰਾ ਮੇਰੇ ਦੋਸਤ ਮੇਰਾ ਸਾਥ ਦੇਣਗੇ ਤਾਂ ਮੈਂ ਚੰਡੀਗੜ੍ਹ ਤੱਕ ਵੀ ਜਾਈ ਜਾ ਸਕਦਾ ਹਾਂ ਲੇਕਿਨ ਮੈਂ ਇੰਨਾ ਬਿਮਾਰ ਹੋ ਕੇ ਹਟਿਆ ਪੀਜੀ ਇਤਜਾਮ ਤੋਂ ਬਾਅਦ ਕਿ ਮੈਂ ਇੰਨਾ ਅਫਸੈਟ ਹਾਂ ਕਿ ਮੈਂ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਨਹੀਂ ਸਕਦਾ ਇੰਨੀ ਮੇਰੀ ਹੈਸਿਅਤ ਨਹੀਂ ਹੈਗੀ ਇਸ ਕਰਕੇ ਕਹਿਣਾ ਸਰ ਤੁਸੀਂ ਮੈਨੂੰ ਬੁਲਾ ਲਓ ਔਰ ਮੈਨੂੰ ਮੈਂ ਉੱਥੇ ਜ਼ਰੂਰ ਪਹੁੰਚੂਗਾ ਮੈਨੂੰ ਜ਼ਰੂਰ ਮਿਲਿਓ ਤੁਹਾਡੇ ਕੋਲੇ ਬਹੁਤ ਬੈਰੀ ਬੈਰੀ ਰਿਕਵੈਸਟ ਹੈ ਜੀ ਬਹੁਤ ਮੈਂ ਤੁਹਾਡਾ एहसान ਮੰਨ ਮੰਨਦਾ ਪਹਿਲਾਂ ਵੀ एहसान ਮੰਨਦਾ ਹੁਣ ਵੀ ਸਾਰਾ ਮੰਨਦਾ ਮੈਂ ਹੀ ਦਲਜੀਤ ਭਾਈ ਜੀ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਤੇ ਦਲਜੀਤ ਭਾਈ ਜੀ ਨੂੰ ਬੇਨਤੀ ਕਰਦਾ ਤੇ तमाम ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਪਲੀਜ਼ ਮੈਨੂੰ ਦਲਜੀਤ ਭਾਈ ਜੀ ਨੂੰ ਮਿਲਾ ਦਿਓ ਨਹੀਂ ਮੈਂ ਭੁੱਖ ਹੜਤਾਲ ਤੇ 14 ਤਰੀਕ ਤੋਂ ਬਾਅਦ ਵਿਹੜ ਜੂਗਾ ਵੀ ਕਿਉਂਕਿ ਮੈਂ ਮੇਰੀ ਬਹੁਤ ਦੀਵਾਨ ਗਿਆ ਉਹਨਾਂ ਨੂੰ ਮਿਲਣ ਨੂੰ ਉਹਨਾਂ ਨੇ ਮੇਰੇ ਪਰ ਐਡਾ एहसान ਕੀਤਾ ਇੰਨਾ ਮੇਰੀ ਇੱਜ਼ਤ ਕੀਤੀ ਐਸੇ ਬੰਦੇ ਨੂੰ ਗੱਲ ਬਲਕੜੀ ਪਾ ਕੇ ਮੈਂ ਮਿਲਣਾ ਚਾਹਣਾ ਔਰ ਉਹਨਾਂ ਦਾ ਧੰਨਵਾਦ ਕਰਨਾ ਚਾਹਣਾ ਛੋਟਾ ਬਹੁਤ ਬਹੁਤ ਧੰਨਵਾਦ ਹੋਊਗਾ ਪਲੀਜ਼ ਮੈਨੂੰ ਮਿਲਾ ਦਿਓ ਤਰਜੀਤ ਭਾਜੀ ਨੂੰ ਮਿਲਾ ਦਿਓ ਦਿਲ ਕਾ ਅਮੀਰ ਮੁਕੱਦਰ ਕਾ ਗਰੀਬ ਥਾ ਦਿਲ ਕਾ ਅਮੀਰ ਮੁਕੱਦਰ ਕਾ ਗਰੀਬ ਥਾ ਮਿਲ ਕੇ ਵਿਛੜ ਜਾਣਾ ਮੇਰਾ ਨਸੀਬ ਥਾ ਸਭ ਕੁਝ ਚਾਹ ਕਰ ਵੀ ਕੁਝ ਨਾ ਕਰ ਸਕਾ ਮੈਂ घर जल रहा था मेरा समंदर करीब था दिलजीत पाजी, तू आए या ना आए तेरी खुशी हम आस लगाए बैठे हैं इंतज़ार की प्यासी आँखों में तूफ़ान उठाए बैठे हैं पाजी ज़रूर मिलो ज़रूर मिलो इस दिल को समझो प्लीज़ ਮੇਰੀ دیਵਾਨਗੀ ਨੂੰ ਸਮਝੋ ਮੈਂ ਤੁਹਾਨੂੰ ਮਿਲਣਾ ਚਾਹਾਂ ਮੈਂ ਤੁਹਾਡੀ ਬਹੁਤ ਕਦਰ ਕਰਦਾ ਇੱਕ ਵਾਰ ਤੁਸੀਂ ਮੈਨੂੰ ਗੱਲ ਮਕੜੀ ਪਾ ਕੇ ਜਰੂਰ ਮਿਲੋ ਮੇਰਾ ਮਕਸਦ ਤੁਹਾਨੂੰ ਮੇਰਾ ਮਿਸ਼ਨ ਤੁਹਾਨੂੰ ਮਿਲਣਾ ਹੈ ਸਿਰਫ ਮਿਲਣਾ ਹੈ ਦਰਦ ਹਸੀਬ ਲੇਕ ਨੂੰ ਵਿੱਚ ਤੁਸੀਂ ਦੇਖ ਰਹੇ ਤੁਸੀਂ ਮਿਸ਼ਨ ਦਲਜੀਤ ਲਿਖਿਆ ਹੋਇਆ ਕੀ ਕੀ ਕਰਨਾ ਚਾਹੁੰਦੇ ਹੋ ਤੁਸੀਂ ਮੇਰਾ ਮਕਸਦ ਹੈ ਜੀ ਦਲਜੀਤ ਭਾਜੀ ਨੂੰ ਮਿਲਣਾ ਮੈਂ ਬਹੁਤ ਉਪਰਾਲੇ ਕਰ ਲਈ ਬਹੁਤ ਮਿਹਨਤ ਕਰ ਲਈ ਨਹੀਂ ਮਿਲ ਸਕਿਆ ਲੇਕਿਨ ਮੈਂ ਵਿਸ਼ੇ ਜੇ ਮਤਲਬ ਇੰਟਰਵਿਊ ਵਿੱਚ ਬੜਾ ਮੈਂ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਵੀ ਮੈਂ ਮਿਲਾਂ ਉਹਨਾਂ ਨੂੰ ਬਹੁਤ ਹੱਥ ਘੰਡੇ ਬਹੁਤ ਪਨਾਏ ਪਰ ਨਹੀਂ ਮਿਲ ਸਕਿਆ ਤੇ ਮੈਨੂੰ ਜਦੋਂ ਹੀ ਇੰਤਜ਼ਾਰ ਮੈਂ ਬੇਟਿੰਗ 'ਚ ਐ ਵਿਕਾਸ਼ ਵੀ ਮੈਂ ਕਿਸ ਤਰ੍ਹਾਂ ਵੀ ਦਲਜੀਤ ਭਾਜੀ ਨੂੰ ਮਿਲ ਸਕਾਂ ਲੇਕਿਨ ਮੇਰੀ ਬਾਹ ਨਹੀਂ ਚੱਲ ਰਹੀ ਜਿਵੇਂ ਮੈਂ ਇਹ ਸੋਚਦਾ ਵੀ ਜਿਵੇਂ ਦਲਜੀਤ ਭਾਜੀ ਨੇ ਮੇਰੇ ਵੱਡਾ ਵੱਡਾ ਅਹਿਸਾਨ ਕੀਤਾ ਉਹਨਾਂ ਨੇ ਮੇਰਾ ਕੈਪਸ਼ਨ 'ਚ ਨਾਮ ਪਾਇਆ ਸਟੋਰੀ 'ਚ ਨਾਮ ਪਾਇਆ ਇਹ ਵੀ ਇੱਕ एहसान ਕਰਦਨ ਸਭ ਨੂੰ ਹਾਂਜੀ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾ ਬਣਾ ਬੀਟੀਮੀ ਉਹਨਾਂ ਨੇ ਮੇਰਾ ਮੀਡੀਆ ਸੁਣ ਕੇ ਉਹਨਾਂ ਨੇ ਮੇਰਾ ਨਾਮ ਪਾਇਆ ਆਪਣੇ ਸਟੋਰੀ ਲਾ ਕੇ ਸਪੈਸ਼ਲ ਨਾਮ ਪਾਇਆ ਮੈਂ ਇਹ ਇਹ ਚਾਹੁੰਦਾ ਵੀ ਉਹ ਮੇਰੀ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜੀ ਤੇ ਮੇਰੀ ਬੜੀ ਤਮੰਨਾ ਉਹ ਸਭ ਨੂੰ ਮਿਲਦੇ ਨੇ ਉਹ ਬਹੁਤ ਅੱਛੇ ਇਨਸਾਨ ਨੇ ਮੇ 20 ਸਾਲਾਂ ਤੋਂ ਮੇਰੇ ਮਤਲਬ ਅੱਜ ਤੱਕ ਕਿਸੇ ਵੀ ਵੀਰੇ ਸਿੰਗਰ ਨੇ ਮੇਰੀ ਕਦਰ ਨਹੀਂ ਪਾਈ ਹੈਗੀ ਮਤਲਬ 20 ਸਾਲਾਂ ਦੇ ਵਿੱਚ ਉਹ ਮੈਂ ਇੰਨਾ ਇੰਪ੍ਰੈਸ ਹੋ ਚੁੱਕਾ ਐ ਇੰਨਾ دیਵਾਨਾ ਹੋ ਚੁੱਕਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਮੇਰੇ ਕੈਪਸ਼ਨ ਵਾਸਤੇ ਕਿਹਾ ਸੀ ਉਹਨਾਂ ਨੇ ਸਟੋਰੀ ਤੱਕ ਲਗਾਤੀ ਗਾਣਾ ਵੀ ਲਗਾਤਾ ਤੇਰੇ ਮੇਰੇ ਪਿਆਰ ਨੂੰ ਔਰ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਮਾਨ ਬਖਸ਼ਿਆ ਇੰਨੀ ਇੱਜ਼ਤ ਦਿੱਤੀ ਐ ਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਬਹੁਤ ਸ਼ੁਕਰੀਆ ਦਾ ਕਰਦਾ ਹਾਂ ਮੈਂ ਚਾਹੁੰਦਾ ਵੀ ਜਲਦੀ ਸਾਂਝੇ ਚੰਡੀਗੜ੍ਹ ਵੀ ਆਉਣ ਕੇ ਕਾਨਸਰਟ ਕਰਾਉਣਾ ਤੁਹਾਡੀ ਰਹੋਗੀ ਅਪਰੋਚ ਵੀ ਮਿਲਾਂ ਮਿਲਿਆ ਜਾਵੇ ਹਾਂਜੀ ਮੈਂ ਚੰਡੀਗੜ੍ਹ ਹੀ ਜਾਊਂਗਾ ਔਰ 14 ਤਰੀਕ ਨੂੰ ਅਗਰ ਉਹ ਮੈਨੂੰ ਮੈਂ ਉਹਨਾਂ ਦੀ ਪੂਰੀ ਕੋਸ਼ਿਸ਼ ਕਰ ਰਹਾ ਕਿ ਮੈਨੂੰ ਮਿਲ ਜਨ ਅਗਰ ਉਹ ਨਹੀਂ ਮਿਲਦੇ ਤਾਂ ਮੈਂ ਅੰਨ ਪਾਣੀ ਬਿਲਕੁਲ ਛੱਡ ਦੂੰਗਾ ਬਿਲਕੁਲ ਹੀ ਸਾਰਾ ਕੁਝ ਤਿਆਗ ਦੂੰਗਾ ਮੇਰੀ ਬਹੁਤ ਜ਼ਿਆਦਾ ਮਤਲਬ ਬੇਚੈਨੀ ਹੈ ਕਿ ਮੈਂ ਬਹੁਤ ਜ਼ਿਆਦਾ ਇੰਤਜ਼ਾਰ ਕਰ ਰਹੇ ਹਾਂ ਮੇਰੀਆਂ ਅੱਖਾਂ ਪੱਕ ਗਈਆਂ ਥੱਕ ਗਈਆਂ ਕਿ ਜਦ ਪੰਜਾਬ ਦੀ ਧਰਤੀ ਤੇ ਦਲਜੀਤ ਬਾਜੀ ਕਦਮ ਰੱਖਣਗੇ ਮੈਨੂੰ ਜ਼ਰੂਰ ਮਿਲਣਗੇ ਹਰ ਹਾਲ ਚ ਮਿਲਣਗੇ ਮੈਂ ਹਜੇ ਤੱਕ ਉਹਨਾਂ ਦੀ ਇੰਤਜ਼ਾਰ ਚ ਹਾਂ ਜੀ